ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਅਸੀਂ ਆਪ ਸਭ ਲਈ ਅਬਦੁਲ ਕਾਦਰ ਸ਼ਾਹ ਜ਼ਿਲਾਨੀ ਮਹਿਬੂਬ ਸੁਬਹਾਨੀ ਪੀਰੇ ਪੀਰਾਂ ਮੀਰੇ ਮੀਰਾਂ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਦਾ ਇੱਕ ਬਹੁਤ ਹੀ ਸ਼ਕਤੀਸ਼ਾਲੀ ਕਲਮਾ ਲੈ ਕੇ ਹਾਜ਼ਰ ਹੋਏ ਹਾਂ। ਜਿਹੜੇ ਮੀਰਾ ਗੌਸ ਪਾਕ ਸਰਕਾਰ ਦੇ ਮੁਰੀਦ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਆ, ਮੀਰਾ ਗੌਸ ਪਾਕ ਸਰਕਾਰ ਦੇ ਦੀਦਾਰ ਕਰਨਾ ਚਾਹੁੰਦੇ ਆ, ਉਹਨਾਂ ਲਈ ਖਾਸ ਇਹ ਕਲਮਾ ਹੈ। ਜਿਨ੍ਹਾਂ ਨੂੰ ਜਿਨ੍ਹਾਂ ਨੂੰ ਗਿਆਰ੍ਹਵੀਂ ਵਾਲੇ ਪੀਰ ਦੇ ਦਰਸ਼ਨਾਂ ਦੀ ਤਾਂਘ ਹੈ, ਉਹਨਾਂ ਲਈ ਅੱਜ ਦਾ ਇਹ ਕਲਮਾ ਬਹੁਤ ਹੀ ਜ਼ਿਆਦਾ ਖਾਸ ਹੈ, ਕਿਉਂਕਿ ਇਸ ਕਲਮੇ ਨੂੰ ਪੜ੍ਹਨ ਦੇ ਨਾਲ, ਇਸ ਕਲਮੇ ਦੀ ਪੜ੍ਹਾਈ ਕਰਨ ਦੇ ਨਾਲ ਤੁਹਾਨੂੰ ਮੀਰਾ ਗੌਸ ਪਾਕ ਸਰਕਾਰ ਦੇ ਦਰਸ਼ਨ ਜ਼ਰੂਰ ਹੋਣਗੇ। ਜੇਕਰ ਤੁਸੀਂ ਸੱਚੇ ਦਿਲੋਂ ਇਸ ਕਲਮੇ ਦਾ ਵਿਰਦ ਕਰੋਗੇ, ਇਸ ਕਲਮੇ ਦੀ ਪੜ੍ਹਾਈ ਕਰੋਗੇ, ਤਾਂ ਤੁਹਾਨੂੰ ਮੀਰਾ ਗੌਸ ਪਾਕ ਸਰਕਾਰ ਨੇ ਦਰਸ਼ਨ ਜ਼ਰੂਰ ਦੇਣੇ ਹੀ ਦੇਣੇ ਆ। ਇਸ ਵਿੱਚ ਕੋਈ ਸ਼ੱਕ ਨਹੀਂ, ਪੂਰੀ ਗਰੰਟੀ ਵਾਲਾ ਇਹ ਕਲਮਾ ਹੈ। ਇਸ ਨਾਲ ਗੌਸ ਪਾਕ ਸਰਕਾਰ ਦੇ ਦਰਸ਼ਨ ਜ਼ਰੂਰ ਹੁੰਦੇ ਨੇ। ਦੋਸਤੋ, ਇੱਕ ਤਾਂ ਇਸ ਕਲਮੇ ਨੂੰ ਤੁਸੀਂ ਇਕਤਾਲੀ ਦਿਨ ਦੀ ਸਾਧਨਾ ਕਰਕੇ ਸਿੱਧ ਕਰ ਸਕਦੇ ਹੋ। ਤੁਹਾਨੂੰ ਇਕਤਾਲੀ ਦਿਨ ਦੀ ਸਾਧਨਾ ਕਰਨੀ ਪਵੇਗੀ ਇਸ ਕਲਮੇ ਨੂੰ ਸਿੱਧ ਕਰਨ ਲਈ। ਦੂਜਾ, ਜਿਹੜੇ ਲੋਕ ਇਕਤਾਲੀ ਦਿਨ ਦੀ ਸਾਧਨਾ ਨਹੀਂ ਕਰ ਸਕਦੇ, ਉਹ ਇਸ ਕਲਮੇ ਨੂੰ ਖੁੱਲ੍ਹਾ ਪੜ੍ਹ ਸਕਦੇ ਨੇ, ਜਦੋਂ ਵੀ ਉਹਨਾਂ ਦਾ ਮਨ ਕਰੇ ਉਦੋਂ ਪੜ੍ਹ ਸਕਦੇ ਨੇ, ਹਰ ਰੋਜ਼ ਪੜ੍ਹ ਸਕਦੇ ਨੇ। ਮੀਰਾ ਗੌਸ ਪਾਕ ਸਰਕਾਰ ਦੇ ਦੀਵਾਨੇ ਇਸ ਕਲਮੇ ਨੂੰ ਹਰ ਰੋਜ਼ ਪੜ੍ਹ ਸਕਦੇ ਨੇ। ਜਿਹੜੇ ਸਾਧਨਾ ਨਹੀਂ ਕਰ ਸਕਦੇ, ਜਿਹੜੇ ਹਰ ਰੋਜ਼ ਪੜ੍ਹਨਾ ਚਾਹੁੰਦੇ ਨੇ, ਇਸ ਕਲਮੇ ਨੂੰ ਆਪਣਾ ਨਿੱਤ ਦਾ ਕਰਮ ਬਣਾਉਣਾ ਚਾਹੁੰਦੇ ਨੇ, ਇਸ ਕਲਮੇ ਦੇ ਰਾਹੀਂ ਮੀਰਾ ਗੌਸ ਪਾਕ ਸਰਕਾਰ ਨੂੰ ਯਾਦ ਕਰਨਾ ਚਾਹੁੰਦੇ ਨੇ, ਉਹ ਕਿਸੇ ਵੀ ਵੀਰਵਾਰ ਤੋਂ ਇਸ ਕਲਮੇ ਨੂੰ ਸ਼ੁਰੂ ਕਰ ਸਕਦੇ ਨੇ। ਇਸ ਕਲਮੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਦੇਸੀ ਘਿਓ ਦੀ ਨਿਆਜ਼ ਤਿਆਰ ਕਰਨੀ ਹੈ, ਪੀਲੇ ਰੰਗ ਦੀ, ਵਿੱਚ ਸੌਗੀ ਠੂਠੀ ਪਾ ਕੇ ਸੱਤ ਇਲਾਇਚੀਆਂ, ਸੱਤ ਲੌਂਗ ਰੱਖਣੇ ਆ, ਸੱਤ ਪਤਾਸੇ, ਪੰਜ ਅਗਰਬੱਤੀ, ਇੱਕ ਸਰ੍ਹੋਂ ਦੇ ਤੇਲ ਦਾ ਚਿਰਾਗ ਰੋਸ਼ਨ ਕਰਨਾ ਆ ਮੀਰਾ ਗੌਸ ਪਾਕ ਸਰਕਾਰ ਦੇ ਨਾਮ ਦਾ, ਅਤੇ ਇਤਰ ਅਤੇ ਇੱਕ ਸਾਫ਼ ਕਿਸੇ ਗੜਵੀ ਜਾਂ ਗਲਾਸ ਵਿੱਚ ਜਲ। ਇਹ ਸਾਰੀ ਸਮੱਗਰੀ ਤੁਸੀਂ ਆਪਣੇ ਕੋਲ ਰੱਖ ਲੈਣੀ ਆ ਜਿੱਦਣ ਤੁਸੀਂ ਜਾਪ ਸ਼ੁਰੂ ਕਰਨਾ ਆ। ਇਹ ਵਿਧੀ ਮੈਂ ਉਹਨਾਂ ਲੋਕਾਂ ਲਈ ਦੱਸ ਰਿਹਾ ਜਿਹੜੇ ਹਰ ਰੋਜ਼ ਪੜ੍ਹਨਾ ਚਾਹੁੰਦੇ ਆ। ਜਿਹੜੇ ਇਕਤਾਲੀ ਦਿਨ ਦੀ ਸਾਧਨਾ ਕਰਨਾ ਚਾਹੁੰਦੇ ਆ, ਉਹਨਾਂ ਲਈ ਵੀ ਬਾਅਦ 'ਚੋਂ ਦੱਸੂੰਗਾ, ਪਹਿਲਾਂ ਉਹ ਲੋਕ ਸੁਣ ਲੈਣ ਜਿਹੜੇ ਹਰ ਰੋਜ਼ ਇਸ ਕਲਮੇ ਨੂੰ ਪੜ੍ਹਨਾ ਚਾਹੁੰਦੇ ਆ। ਅਤੇ ਇਹ ਸਾਰੀ ਸਮੱਗਰੀ ਤੁਸੀਂ ਪਹਿਲੇ ਦਿਨ ਜਿੱਦਣ ਸ਼ੁਰੂ ਕਰਨੀ ਹੈ ਇਸ ਕਲਮੇ ਦੀ ਪੜ੍ਹਾਈ, ਉੱਦਣ ਤੁਸੀਂ ਇਹ ਸਾਰੀ ਸਮੱਗਰੀ ਲਗਾਉਣੀ ਹੈ, ਦੇਣੀ ਹੈ। ਅਤੇ ਚਾਹੇ ਇੱਕ ਮਾਲਾ ਦਾ ਜਾਪ ਕਰ ਲਵੋ, ਚਾਹੇ ਦੋ ਦਾ ਕਰ ਲਵੋ, ਚਾਹੇ ਤਿੰਨ ਦਾ ਕਰ ਲਵੋ, ਜਿੰਨਾ ਵੀ ਤੁਹਾਡੇ ਕੋਲ ਸਮਾਂ ਲੱਗਦਾ ਹੈ ਉਨਾ ਤੁਸੀਂ ਜਾਪ ਕਰ ਸਕਦੇ ਹੋ। ਘੱਟ ਤੋਂ ਘੱਟ ਇੱਕ ਮਾਲਾ ਦਾ ਜਾਪ ਜ਼ਰੂਰ ਕਰਨਾ ਹੈ। ਜਾਪ ਕਰਨ ਤੋਂ ਪਹਿਲਾਂ ਤੁਸੀਂ ਅਗਰਬੱਤੀ ਜਗਾ ਦੇਣੀ ਹੈ, ਚਿਰਾਗ ਰੋਸ਼ਨ ਕਰ ਦੇਣਾ ਹੈ ਪੂਰੇ ਕਮਰੇ ਦੇ ਵਿੱਚ, ਜਾਂ ਫਿਰ ਜਿੱਥੇ ਤੁਸੀਂ ਆਪਣੇ ਮੰਦਿਰ ਦੇ ਵਿੱਚ ਬੈਠ ਕੇ ਬੰਦਗੀ ਇਬਾਦਤ ਕਰਦੇ ਹੋ, ਉੱਥੇ ਬੈਠ ਕੇ ਤੁਸੀਂ ਇਤਰ ਛਿੜਕ ਦੇਣਾ ਹੈ ਅਤੇ ਨਿਆਜ਼ ਦਾ ਭੋਗ ਲਗਵਾਉਣ ਤੋਂ ਬਾਅਦ ਤੁਸੀਂ ਇਸ ਕਲਮੇ ਨੂੰ ਪੜ੍ਹਨਾ ਸ਼ੁਰੂ ਕਰ ਦੇਣਾ ਹੈ ਅਤੇ ਬਾਅਦ ਵਿੱਚ ਉਹ ਨਿਆਜ਼ ਪੰਛੀਆਂ ਨੂੰ ਪਾ ਦੇਣੀ ਹੈ, ਦਰਵੇਸ਼ਾਂ ਨੂੰ ਪਾ ਦੇਣੀ ਹੈ, ਘਰ ਵਿੱਚ ਸਾਰੇ ਮੈਂਬਰਾਂ ਨੂੰ ਵੰਡ ਦੇਣੀ ਹੈ, ਆਪ ਖਾ ਲੈਣੀ ਹੈ ਅਤੇ ਜਲ ਦਾ ਘਰ ਦੇ ਅੰਦਰ ਬਾਹਰ ਛਿੱਟਾ ਦੇ ਦੇਣਾ ਹੈ। ਇਸ ਤਰ੍ਹਾਂ ਤੁਸੀਂ ਇਸ ਕਲਮੇ ਨੂੰ ਸ਼ੁਰੂ ਕਰ ਲੈਣਾ ਹੈ ਅਤੇ ਵਿੱਚ ਗਿਆਰ੍ਹਵੀਂ ਜ਼ਰੂਰ ਦੇਣੀ ਹੈ। ਵੈਸੇ ਤਾਂ ਜਿਹੜੇ ਲੋਕ ਮੀਰਾ ਗੌਸ ਪਾਕ ਸਰਕਾਰ ਨੂੰ ਮੰਨਦੇ ਨੇ, ਉਹ ਗਿਆਰ੍ਹਵੀਂ ਦਿੰਦੇ ਹੀ ਦਿੰਦੇ ਨੇ। ਬਸ ਤੁਸੀਂ ਇਹੀ ਕਰਮ ਕਰਨਾ ਹੈ। ਤੁਸੀਂ ਸਾਰੀ ਜ਼ਿੰਦਗੀ ਇਸ ਕਲਮੇ ਨੂੰ ਪੜ੍ਹੀ ਜਾਓ, ਇਸ ਕਲਮੇ ਦਾ ਤੁਹਾਨੂੰ ਬਹੁਤ ਫਾਇਦਾ ਮਿਲੇਗਾ। ਮੀਰਾ ਗੌਸ ਪਾਕ ਸਰਕਾਰ ਦੀ ਤੁਹਾਡੇ 'ਤੇ ਕਿਰਪਾ ਹੋਵੇਗੀ। ਜ਼ਰੂਰੀ ਨਹੀਂ ਹੈ ਕਿ ਜਿਹੜੇ ਸਾਧਨਾ ਕਰਦੇ ਨੇ, ਇਕਤਾਲੀ ਦਿਨ ਦੀ ਸਾਧਨਾ ਕਰਦੇ ਨੇ, ਚਿੱਲੇ ਕਰਦੇ ਨੇ, ਉਹਨਾਂ ਨੂੰ ਹੀ ਦਰਸ਼ਨ ਹੁੰਦੇ ਨੇ। ਜਿਨ੍ਹਾਂ ਦੀ ਰੂਹ ਸੱਚੀ ਹੁੰਦੀ ਹੈ, ਜਿਨ੍ਹਾਂ ਦਾ ਪਿਆਰ ਗੌਸ ਪਾਕ ਸਰਕਾਰ ਲਈ ਸੱਚਾ ਹੋਵੇਗਾ, ਮੀਰਾ ਗੌਸ ਪਾਕ ਸਰਕਾਰ ਨੂੰ ਉਹਨੂੰ ਆਪਣੇ ਭਗਤ ਨੂੰ, ਆਪਣੇ ਮੁਰੀਦ ਨੂੰ ਦਰਸ਼ਨ ਦੇਣ ਲਈ ਹਾਜ਼ਰ ਹੋਣਾ ਹੀ ਪਵੇਗਾ। ਤੁਹਾਡੀ ਬੰਦਗੀ ਇਬਾਦਤ ਤੁਹਾਡੇ ਤੱਕ ਤੁਹਾਡੇ ਪੀਰਾਂ ਨੂੰ ਖਿੱਚ ਕੇ ਲੈ ਆਵੇਗੀ। ਤੇ ਦੋਸਤੋ, ਜਿਹੜੇ ਲੋਕ ਇਸ ਕਲਮੇ ਨੂੰ ਇਕਤਾਲੀ ਦਿਨ ਦੀ ਸਾਧਨਾ ਕਰਕੇ ਸਿੱਧ ਕਰਨਾ ਚਾਹੁੰਦੇ ਨੇ, ਉਹ ਵੀ ਇਹੀ ਸਮੱਗਰੀ ਦੇਣੀ ਹੈ। ਚੌਲਾਂ ਦੀ ਨਿਆਜ਼ ਦੇਸੀ ਘਿਓ ਦੀ ਵਿੱਚ ਸੱਤ ਪਤਾਸੇ ਰੱਖਣੇ ਨੇ, ਗੁਲਾਬ ਦੇ ਫੁੱਲ ਪੰਜ ਰੱਖਣੇ ਨੇ, ਸੱਤ ਲੌਂਗ, ਸੱਤ ਇਲਾਇਚੀ, ਪੰਜ ਅਗਰਬੱਤੀ ਅਤੇ ਮੀਰਾ ਗੌਸ ਪਾਕ ਸਰਕਾਰ ਦੇ ਨਾਮ ਦਾ ਚਿਰਾਗ ਰੋਸ਼ਨ ਕਰਨਾ ਹੈ। ਇਕਤਾਲੀ ਦਿਨਾਂ ਵਿੱਚ ਜਿੰਨੇ ਵੀ ਵੀਰਵਾਰ ਆਉਣਗੇ ਅਤੇ ਜਿੰਨੇ ਵੀ ਐਤਵਾਰ ਆਉਣਗੇ, ਤੁਸੀਂ ਇਹ ਸਾਰੀ ਸਮੱਗਰੀ ਦੇਣੀ ਹੀ ਦੇਣੀ ਹੈ। ਇਹ ਸਾਰੀ ਸਮੱਗਰੀ ਦਾ ਭੋਗ ਲਵਾਉਣਾ ਹੀ ਲਵਾਉਣਾ ਹੈ। ਭੋਗ ਲਵਾਉਣ ਲਈ ਤੁਸੀਂ ਪਾਥੀਆਂ ਦੀ ਅੱਗ ਤਿਆਰ ਕਰਨੀ ਹੈ। ਉਸ ਅੱਗ 'ਤੇ ਪਹਿਲਾਂ ਤੁਸੀਂ ਦੇਸੀ ਘਿਓ ਪਾ ਦੇਣਾ ਹੈ ਥੋੜ੍ਹਾ ਜਿਹਾ, ਉਸ ਤੋਂ ਬਾਅਦ ਨਿਆਜ਼ ਦਾ ਭੋਗ ਲਵਾ ਦੇਣਾ ਹੈ ਅਤੇ ਫਿਰ ਤੁਸੀਂ ਹਰ ਰੋਜ਼ ਇਸ ਕਲਮੇ ਦਾ ਜਿਹੜਾ ਤੁਹਾਨੂੰ ਦੱਸਣਗੇ, ਉਸ ਕਲਮੇ ਦਾ ਜਾਪ ਕਰਨਾ ਹੈ। ਹਰ ਰੋਜ਼ ਪੰਜ ਮਾਲਾ ਦਾ ਜਾਪ ਕਰਨਾ ਹੈ ਅਤੇ ਇਹ ਜਾਪ ਤੁਸੀਂ ਸ਼ਾਮ ਦੇ ਸਮੇਂ ਕਰਨਾ ਹੈ, ਜਦ ਸੂਰਜ ਛਿਪ ਜਾਵੇ। ਸੂਰਜ ਛਿਪਣ ਤੋਂ ਬਾਅਦ ਪੂਰਬ ਦਿਸ਼ਾ ਵੱਲ ਮੁਖ ਕਰਕੇ, ਪੂਰਬ ਦਿਸ਼ਾ ਵੱਲ ਮੂੰਹ ਕਰਕੇ ਬੈਠਣਾ ਹੈ ਇਸ ਕਲਮੇ ਨੂੰ ਜਪ ਕਰਨ ਲਈ। ਤੁਹਾਡੀ ਜਿਹੜੀ ਤਸਬੀਹ ਹੈ, ਉਹ ਇੱਕ ਸੌ ਇੱਕ ਮਣਕਿਆਂ ਦੀ ਹੋਣੀ ਚਾਹੀਦੀ ਹੈ। ਬਹੁਤ ਹੀ ਪਾਵਰਫੁਲ ਕਲਮਾ ਹੈ। ਪਹਿਲੇ ਹਫਤੇ ਵਿੱਚ ਹੀ ਤੁਹਾਨੂੰ ਇਸ ਕਲਮੇ ਦੀ ਸ਼ਕਤੀ ਦਾ ਅੰਦਾਜ਼ਾ ਹੋਣਾ ਸ਼ੁਰੂ ਹੋ ਜਾਵੇਗਾ। ਮੀਰਾ ਗੌਸ ਪਾਕ ਸਰਕਾਰ ਤੁਹਾਨੂੰ ਥੋੜ੍ਹੇ ਥੋੜ੍ਹੇ ਸੰਕੇਤ ਦੇਣ ਲੱਗ ਪੈਣਗੇ ਕਿ ਤੁਹਾਡੇ ਕਰੀਬ ਹੋ ਰਹੇ ਨੇ। ਸੋ ਦੋਸਤੋ, ਹੁਣ ਤੁਹਾਨੂੰ ਇਹ ਕਲਮਾ ਦੱਸ ਦਈਏ, ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਕਲਮੇ ਨੂੰ ਨੋਟ ਕਰ ਲੈਣਾ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਗੌਸ ਪਾਕ ਪੀਰ ਮਦਦ ਮੇਰੀ ਦਸਤਗੀਰ। ਅਸਲਾਮ ਵਾਲੇਕੁਮ ਗਿਆਰ੍ਹਵੀਂ ਵਾਲੇ ਪੀਰ, ਮੈਂ ਬਾਲਕ ਤੇਰਾ, ਤੂੰ ਪੀਰ ਮੇਰਾ, ਕਰਾਂ ਯਾਦ ਪੜ੍ਹਾਂ ਕਲਮਾ, ਤੂੰ ਹਾਜ਼ਰ ਹੋ ਮੇਰੇ ਪੀਰਾ। ਭੀੜ ਪਈ ਤੇਰੇ ਬੱਚੇ ਤੇ, ਤੂੰ ਖੜਦਾ ਨਾਲ ਹੱਕ ਸੱਚੇ ਦੇ। ਗਿਆਰ੍ਹਵੀਂ ਤੇਰੀ ਦੇਵਾਂ ਜ਼ਰੂਰ, ਹਾਜ਼ਰ ਹੋਵੋ ਆਪ ਹਜ਼ੂਰ। ਬਿਸਮਿੱਲਾਹ ਯਾ ਅੱਲਾਹ, ਬਿਸਮਿੱਲਾਹ ਯਾ ਅੱਲਾਹ, ਬਿਸਮਿੱਲਾਹ ਯਾ ਅੱਲਾਹ। ਸੋ ਦੋਸਤੋ, ਇਹ ਸੀ ਹਜ਼ਰਤ ਮੀਰਾ ਗੌਸ ਪਾਕ ਸਰਕਾਰ ਦੀ ਕਲਾਮ। ਇਸ ਕਲਾਮ ਦਾ ਤੁਸੀਂ ਵਿਰਦ ਕਰਨਾ ਹੈ, ਇਸ ਕਲਾਮ ਨੂੰ ਸਿੱਧ ਕਰਨਾ ਹੈ। ਦੋਸਤੋ, ਤੁਸੀਂ ਜਿਹੜਾ ਟਾਈਮ ਤੁਸੀਂ ਪਹਿਲੇ ਦਿਨ ਤੋਂ ਰੱਖਣਾ ਹੈ, ਮੰਨ ਲਓ ਕਿ ਅੱਠ ਵਜੇ ਤੁਸੀਂ ਪਹਿਲੇ ਦਿਨ ਰੱਖਿਆ ਹੈ, ਅੱਠ ਵਜੇ ਤੋਂ ਤੁਸੀਂ ਸਾਧਨਾ ਸ਼ੁਰੂ ਕੀਤੀ ਹੈ, ਹਰ ਰੋਜ਼ ਉਹੀ ਟਾਈਮ ਰੱਖਣਾ ਹੈ ਅਤੇ ਬਿਨਾਂ ਕਿਸੇ ਨਾਗੇ ਤੋਂ ਇਕਤਾਲੀ ਦਿਨ ਤੱਕ ਲਗਾਤਾਰ ਬਿਲਕੁਲ ਸਾਫ਼ ਪਾਕ ਰਹਿ ਕੇ, ਕਿਸੇ ਤਰ੍ਹਾਂ ਦੀ ਨਸ਼ੀਲੇ ਪਦਾਰਥ ਦਾ, ਮੀਟ ਮੱਛੀ ਦਾ ਪ੍ਰਯੋਗ ਨਾ ਕਰਕੇ, ਸੇਵਨ ਨਾ ਕਰਕੇ ਤੁਸੀਂ ਇਹ ਸਾਧਨਾ ਨੂੰ ਕਰਨਾ ਹੈ। ਇਕਤਾਲੀ ਦਿਨ ਤੱਕ ਬਿਲਕੁਲ ਨਹਾ ਧੋ ਕੇ, ਸਾਫ਼ ਪਾਕ ਹੋ ਕੇ ਤੁਸੀਂ ਇਹ ਸਾਧਨਾ ਕਰਨੀ ਹੈ, ਇਸ ਕਲਮੇ ਦੀ ਪੜ੍ਹਾਈ ਕਰਨੀ ਹੈ। ਇਨਸ਼ਾਅੱਲਾ ਤੁਹਾਨੂੰ ਦਰਸ਼ਨ ਜ਼ਰੂਰ ਹੋਣਗੇ। ਅਤੇ ਜਿਹੜੇ ਲੋਕ ਗਿਆਰ੍ਹਵੀਂ ਦਿੰਦੇ ਨੇ, ਉਹ ਵੀ ਗਿਆਰ੍ਹਵੀਂ 'ਤੇ ਇਸ ਕਲਮੇ ਦੀ ਇੱਕ ਮਾਲਾ ਕਰਨ ਤਾਂ ਗਿਆਰ੍ਹਵੀਂ ਵੀ ਜ਼ਰੂਰ ਮਨਜ਼ੂਰ ਹੋਵੇਗੀ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।